भई पजाओ भे पजाओ बचाओ भई पजाओ बचाओ भई पजाओ बचाओ भई ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਗੁਰੂ ਸਾਹਿਬ ਦਾ ਮਾਨ ਸਕੇ ਜਾਤ ਸਭੇ ਇੱਕ ਪਹਿਚਾਨ ਬੋ ਸਤਿਗੁਰੂ ਸੱਜੇ ਪਾਤਸ਼ਾਹ ਜੀ ਕੰਨ ਜਗੁਪ ਜਿਆ ਕੌਣ ਭਲੇ ਕੋ ਮੰਦੇ ਅਸੀਂ ਕਿਸੇ ਦੀ ਨਿੱਜੀ ਵਿਰੋਧਤਾ ਅਜੇ ਤੱਕ ਨਾ ਕੀਤੀ ਹੈ ਤੇ ਨਾ ਕਰਦੇ ਹਾਂ ਜਦੋਂ ਕਿਸੇ ਨਾਲ ਜ਼ੁਲਮ ਹੁੰਦਾ ਹੈ ਜਦੋਂ ਕਿਸੇ ਨਾਲ ਜ਼ਬਰ ਹੁੰਦਾ ਹੈ ਤੇ ਉਦੋਂ ਜਾਗਦੀਆਂ ਜਬੀਰਾਂ ਵਾਲੇ ਜ਼ਰੂਰ ਆ ਕੇ ਖੜ ਜਾਂਦੇ ਨੇ ਜਦੋਂ ਕਿਸੇ ਧੀ ਪੈਣ ਦਾ ਕੋਈ ਕੁਕਰਮ ਹੁੰਦਾ ਓਦੋਂ ਕੈਂਡਲ ਮਾਰਚ ਵੀ ਕੱਢੇ ਗਏ ਪਰ ਬਦਕਿਸਮਤੀ ਇਸ ਬੱਚੇ ਦੀ ਸਮਝਦੇ ਆ ਕੁਝ ਸ਼ਹਿਰਾਂ ਦੇ ਵਿੱਚ ਹੀ ਰੋਸ ਪ੍ਰਦਰਸ਼ਨ ਹੋ ਰਹੇ ਨੇ ਕੋਈ ਕੈਂਡਲ ਮਾਰਚ ਨਹੀਂ ਜਾਨ ਬੱਚੇ ਤਾਂ ਰੱਬ ਦਾ ਰੂਪ ਹੁੰਦੇ ਨੇ ਪਰ ਜੇ ਬੱਚਿਆਂ ਦੇ ਨਾਲ ਇਹ ਕੁਛ ਕਰਾ ਕੇ ਅਸੀਂ ਕਰਨਾ ਕੱਲ ਨੂੰ ਸਾਡੇ ਬੱਚਿਆਂ ਨੂੰ ਹੱਥ ਪਵੇਗਾ ਤੇ ਉਦੋਂ ਸਾਡੀਆਂ ਜਮੀਰਾਂ ਜਾਗਣਗੀਆਂ ਮੈਂ ਹੱਥ ਜੋੜ ਕੇ ਅਪੀਲ ਕਰਦਾ ਪੰਜਾਬ ਦੇ ਵਸਿੰਦੇ ਲੋਕਾਂ ਨੂੰ ਤੇ ਸਰਕਾਰ ਨੂੰ ਅਸੀਂ ਜਾਣਿਆ ਕੰਮ ਕਰਨ ਬਾਹਰ ਵਾਸਤੇ ਜਿਵੇਂ ਸਰ ਸਰਦਾਰ ਭਗਵੰਤ ਸਿੰਘ ਮਾਨ ਨੇ ਕੱਲ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਦਾਸ ਦਾ ਨਾਮ ਹੈ ਜੀ ਹਰਪੀ ਸਿੰਘ ਖਾਲਸਾ ਸਮਰਾਲਾ ਸ਼ਹਿਰ ਜੀ ਅੱਜ ਜੋ ਮੰਗ ਪੱਤਰ ਦੇਣ ਆਏ ਹੋ ਕੀ ਕੀ ਹੈ ਜੀ ਕੀ ਮੰਗ ਪੱਤਰ ਹੈ ਜੀ ਇਹ ਜੋ ਬੱਚੇ ਨਾਲ ਜੀ ਦੁਸ਼ਕਰਮ ਹੋ ਕਰਿਆ ਦੁਸ਼ਕਰਮ ਕਰਨ ਤੋਂ ਬਾਅਦ ਉਹਦਾ ਕਤਲ ਕੀਤਾ ਗਿਆ ਬਹੁਤ ਬੈਸ਼ੀ ਦਰਿੰਦਗੀ ਜਿਹੜਾ ਦਰਿੰਦਗੀ ਦੇ ਨਾਲ ਕੀਤਾ ਗਿਆ ਉਹਦੇ ਸਬੰਧ ਚ ਅਸੀਂ ਮੰਗ ਪੱਤਰ ਦੇਣ ਆਏ ਸੀ ਇੱਥੇ ਤੇ ਮੰਗ ਪੱਤਰ ਅਸੀਂ ਦਿੱਤਾ ਜੋ ਬੇਨਤੀ ਕਰਨੀ ਸੀ ਪ੍ਰਸ਼ਾਸਨ ਨੂੰ ਉਹ ਕਰ ਦਿੱਤੀ ਆ ਉਹ ਪਾਲਣਾ ਕਰਨੀ ਹੈ ਨਾ ਨਹੀਂ ਕਰਨੀ ਉਹ ਇਹਨਾਂ ਦੀ ਮਰਜ਼ੀ ਆ ਪਰ ਅਸੀਂ ਆਪਣੇ ਵੱਲੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਸ਼ਾ ਦੇ ਖਾਲਸੇ ਵੱਲੋਂ ਇਹ ਹੁਕਮ ਕਰਦੇ ਆ ਬਿਹਾਰੀਆਂ ਨੂੰ ਜੋ ਵੀ ਇੱਥੇ ਰਹਿੰਦਾ ਹੈ ਸਮਰਾਲੇ ਸ਼ਹਿਰ ਦੇ ਵਿੱਚ ਉਹਨਾਂ ਨੂੰ ਹੁਕਮ ਆ ਵੀ ਆਪਣਾ ਹਫਤੇ ਦੇ ਵਿੱਚ ਵਿੱਚ ਆਪਣਾ ਬੋਰੀ ਵੇਸਤਰਾ ਚੱਕੋ ਚੱਕ ਕੇ ਇਥੋਂ ਨਿਕਲੋ ਜੇ ਨਾ ਨਿਕਲੇ ਫਿਰ ਖਾਲਸਾ ਆਪ ਕਾਰਵਾਈ ਕਰੂਗਾ ਕਾਰਵਾਈ ਕਰਾਂ ਕਰਾਂਗੇ ਤੁਸੀਂ ਤੇ ਇਹਦੇ ਸਬੰਧ ਵਿੱਚ ਅੰਦਰ ਮਿਲੇ ਉਹਨਾਂ ਦਾ ਕੀ ਕਹਿਣਾ ਹੈ ਜਣਾ ਦੇਖੋ ਜੀ ਜਿਹੜਾ ਸਰਕਾਰੀ ਆ ਇਹ ਕੰਮ ਇਹਨਾਂ ਨੇ ਤਾਂ ਕਹਾ ਕਹਿ ਦੇਣਾ ਵੀ ਸਾਡਾ ਅਸੀਂ ਉੱਪਰ ਭੇਜਾਂਗੇ ਉੱਪਰੋਂ ਸਾਨੂੰ ਹੁਕਮ ਆਊਗਾ ਤੇ ਉਹ ਕਾਰਵਾਈ ਕਰਾਂਗੇ ਉਹਦੇ ਵਿੱਚ ਚਾਹੇ ਸਾਲ ਲੱਗ ਜਵੇ 2 ਸਾਲ ਲੱਗ ਜਾਣ ਉਹ ਸਾਨੂੰ ਨਹੀਂ ਪਤਾ ਪਰ ਜੋ ਸਾਡੇ ਬੱਚੇ ਨਾਲ ਹੋਣ ਹੋਇਆ ਉਹ ਉਹ ਬੱਚਾ ਸਾਡਾ ਹੀ ਸੀ ਉਹ ਬਗਾਨਾ ਨਹੀਂ ਸੀ ਸਾਡੇ ਵੀ ਦੋ ਦੋ ਧੀਆਂ ਨੇ ਸਾਡੇ ਸੀ ਵੀ ਧੀਆਂ ਪੁੱਤਰ ਵਾਲੇ ਆ ਕਹਿੰਦੇ ਸਾਡੇ ਬੱਚਿਆਂ ਨਾਲ ਵੀ ਇਹ ਕੁਝ ਹੋ ਸਕਦਾ ਇਸ ਲਈ ਅਸੀਂ ਇਹ ਪਹਿਲੇ ਹੀ ਆਪਣਾ ਹੁਕਮ ਕਰ ਰਹੇ ਹਾਂ ਯੂਪੀ ਬਿਹਾਰ ਵਾਲਿਆਂ ਨੂੰ ਵੀ ਭਾਈ ਨਿਕਲੋ ਇਹ ਤੁਹਾਨੂੰ ਵਾਰਨਿੰਗ ਆ ਸਾਡੀ ਖਾਲਸੇ ਦੀ ਵਾਰਨਿੰਗ ਆ ਇਹ ਮਹਾਰਾਜ ਚੜ੍ਹਦੀ ਕਲਾ ਚ ਰੱਖੇ ਅਸੀਂ ਆਪ ਨੂੰ ਮਿਟਾ ਗਏ ਹੁਸ਼ਿਆਰਪੁਰ ਤੋਂ ਬਾਅਦ ਜਲੰਧਰ ਦੇ ਵਿੱਚ ਵੀ ਕੱਲ ਪ੍ਰਵਾਸੀ ਵੱਲੋਂ ਵੀ ਇੱਕ ਚੌਕਲੇਟ ਦੇ ਕੇ ਬੱਚੀ ਨਾਲ ਉਨੂੰ ਚਾਕੇ ਕਨੈਪ ਕਰਨ ਦੀ ਕੋਸ਼ਿਸ਼ ਕੀਤੀ ਉਸ ਤੋਂ ਬਾਅਦ ਉਹਦੇ ਕਟਾਪਾ ਵੀ ਕੀਤਾ ਗਿਆ ਉਸ ਤੋਂ ਬਾਅਦ ਵੀ ਹਜੇ ਪ੍ਰਵਾਸੀ ਇਸ ਨੂੰ ਨਹੀਂ ਦੇਖ ਰਿਹਾ ਕੀ ਕਿਵੇਂ ਦੇਖ ਦੇਣ ਦੇਖੋ ਜੀ ਇਹ ਸਭ ਸਰਕਾਰਾਂ ਦੀ ਸ਼ੈ ਹੈ ਇਹਨਾਂ ਨੂੰ ਸਰਕਾਰਾਂ ਦੀ ਸ਼ੈ ਤੇ ਹੋ ਰਿਹਾ ਸਰਕਾਰ ਜੀ ਇਹਨਾਂ ਨੂੰ ਸ਼ੈ ਦਿੰਦੀ ਆ ਤੇ ਇਹ ਕੰਮ ਕਰਦੇ ਨੇ ਇਹਨਾਂ ਨੂੰ ਖੁੱਲੀ ਆ ਇਹ ਖੁੱਲ ਕਹਿੰਦਾ ਨਹੀਂ ਵੀ ਹਾਂ ਸਾਨੂੰ ਕੋਈ ਕਹਿੰਦਾ ਐਮਸੀ ਦਾ ਨਾਮ ਹੁੰਦਾ ਕੋਈ ਐਮਐਲਏ ਦਾ ਨਾਮ ਹੁੰਦਾ ਕੋਈ ਸਰਪੰਚ ਦਾ ਨਾਮ ਹੁੰਦਾ ਵੀ ਸਰਪੰਚ ਦੀ ਸਾਨੂੰ ਸ਼ੈ ਆ ਜੀ ਸਾਨੂੰ ਕਿਹੜਾ ਕਢ ਲਊਗਾ ਸਾਡਾ ਰਾਜ ਚੱਲਦਾ ਕਿਉਂਕਿ ਕਹਿ ਵੀ ਰਹੇ ਨੇ ਇਹ ਕਦੇ ਕਿਸੇ ਦਸਤਾਰਦਾਰ ਦੀ ਦਸਤਾਰ ਲੈ ਲਈ ਆ ਕਦੇ ਕਿਸੇ ਦਾ ਕੁੱਟਮਾਰ ਹੁੰਦੀ ਆ ਕਦੇ ਕਿਸੇ ਦੇ ਕਕਾਰਾਂ ਦੀ ਬੇਅਦਬੀ ਹੁੰਦੀ ਆ ਇਹ ਇਹਨਾਂ ਦਾ ਰੋਜ਼ ਦਾ ਕੰਮ ਹੈ ਕਿਉਂਕਿ ਸਰਕਾਰਾਂ ਦੀ ਸ਼ਹਿਦ ਹੀ ਹੋ ਰਿਆ ਪਰ ਇਹ ਸਾਡਾ ਪੰਜਾਬ ਆ ਅਸੀਂ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣ ਦੇਣਾ ਇਹ ਧੀਆਂ ਭੈਣਾਂ ਦੀ ਅਸੀਂ ਬੇਬਤੀ ਨਹੀਂ ਹੋਣ ਦੇਣੀ ਹੁਣ ਖਾਲਸਾ ਆਪ ਕਾਰਵਾਈ ਕਰੂਗਾ ਸਰਕਾਰਾਂ ਨੂੰ ਵੀ ਸਾਡਾ ਸਾਡੀ ਬੇਨਤੀ ਨਹੀਂ ਸਾਡਾ ਹੁਕਮ ਆ ਸਰਕਾਰ ਨੂੰ ਵੀ ਕਿੰਨੇ ਦਿਨ ਦਾ ਅਲਟੀਮੇਟਮ ਦੇ ਰਹੇ ਹਾਂ ਇਹ ਅਲਟੀਮੇਟਮ ਜੀ ਦੇ ਦਿੱਤਾ ਇੱਕ ਹਫ਼ਤੇ ਦਾ ਇਹ ਹਫ਼ਤੇ ਵਿੱਚ ਪੰਜਾਬ ਸਰਕਾਰ ਵੱਲੋਂ ਕਿਹਾ ਗਿਆ ਵੀ ਅਸੀਂ ਪ੍ਰਵਾਸੀਆਂ ਨੂੰ ਨਹੀਂ ਰੋਕ ਸਕਦੇ ਦੇਖੋ ਜੀ ਇਹ ਪ੍ਰਵਾਸੀਆਂ ਨੂੰ ਰੋਕ ਸਕਦੇ ਫਿਰ ਸਾਡੇ ਸਿੱਖਾਂ ਦੇ ਜੱਕ ਅਸੀਂ ਹੋਰ ਦੇ ਜੋ ਮਕਾਨ ਕਦੇ ਜਲੰਧਰ ਢਾਹ ਤੇ ਤੇ ਅੰਮ੍ਰਿਤਸਰ ਢਾਹ ਤੇ ਕਦੇ ਕਿਥੇ ਜੇ ਸਾਡਾ ਕਿਸੇ ਪੰਜਾਬੀ ਦਾ ਕਿਸੇ ਕਾਰਵਾਈ ਕੋ ਕੀਤੀ ਹੋਈ ਆ ਕੋਈ ਰਹਿ ਰਿਹਾ ਉਹਨਾਂ ਦੇ ਤਾਂ ਟਵਾ ਸਕਦੇ ਨੇ ਤੇ ਇਹਨਾਂ ਨੂੰ ਇਹ ਕਹਿੰਦੇ ਨਹੀਂ ਵੀ ਰਹੋ ਇੱਥੇ ਆ ਕੇ ਇਹ ਰਾਜਨੀਤੀ ਕਿਹੜੀ ਚੀਜ਼ ਤੇ ਚੱਲ ਰਹੀ ਆ ਸਿੱਖਾਂ ਨੂੰ ਭਜਾਓ ਵੇ ਇਥੋਂ ਤੇ ਯੂਪੀ ਬਿਆਹ ਵਾਲੇ ਨੂੰ ਬਿਠਾਓ ਲਿਆ ਕੇ ਇੱਥੇ ਨਹੀਂ ਪੰਜਾਬ ਸਾਡਾ ਏ ਇਹ ਸਰਕਾਰਾਂ ਦਾ ਪੰਜਾਬ ਨਹੀਂ ਹੈਗਾ ਸਰਕਾਰ ਤਾਂ 5 ਸਾਲ ਆ 10 ਸਾਲ ਉਦੋਂ ਬਦਲ ਜਾਂਦੀ ਆ ਪਰ ਅਸੀਂ ਇੱਥੇ ਜਨਮ ਤੋਂ ਹੀ ਰਹਿ ਰਹੇ ਆਂ ਇਹ ਇਹ ਪੰਜਾਬ ਸਾਡਾ ਏ ਇਹਦੇ ਬਾਰੇ ਅਸੀਂ ਸੋਚਣਾ ਏ ਇਹ ਸਰਕਾਰ ਕੇ ਬੇਨਤੀ ਜਾਂ ਸਾਡਾ ਹੁਕਮ ਵੀ ਆ ਭਾਈ ਤੁਸੀਂ ਨੇਪਾਲ ਵਾਲਾ ਪ੍ਰੋਗਰਾਮ ਪੰਜਾਬ ਵਿੱਚ ਨਾ ਕਰਾਓ ਕਿਤੇ ਨੇਪਾਲ ਵਾਂਗੂ ਪੰਜਾਬ ਦੇ ਲੋਕ ਆੱਕ ਕੇ ਭਾਈ ਤੁਹਾਡੇ ਬੰਨੂ ਨਾ ਹੋ ਜਾਣਾ ਠੀਕ ਹੈ ਹੈਗਾ ਇਹ ਮੈਮੋਰੰਡਮ ਅਸੀਂ ਸਰਕਾਰ ਨੂੰ ਆਪਣੀ ਰეკਮੈਂਡੇਸ਼ਨ ਦੇ ਨਾਲ ਭੇਜਾਂਗੇ ਜੋ ਵੀ ਇਹਨਾਂ ਦੇ ਨਾਲ ਹੋਇਆ ਹੈਗਾ ਉਹਦੇ ਲੈਸਟ ਸਭ ਤੋਂ ਸਤਿਕਾਰਯੋਗ ਕਾਰਵਾਈ ਜਿਹੜੀ ਹੋਵੇ ਜਿਵੇਂ ਸਾਰੇ ਮੰਗ ਕਰ ਰਹੇ ਨੇ ਵੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਹੈ ਇੱਕ ਮੀਟਿੰਗ ਉਹ ਆਸੀਂ ਰეკਮੈਂਡ ਕਰਾਂਗੇ ਸਰਕਾਰ ਨੂੰ ਇਸ ਟੀ ਤੇ ਇਹਦੇ ਤੇ ਗੌਰ ਕੀਤਾ ਜਾਵੇ ਔਰ ਇਹ ਕਰਵਾਨੀ ਜ਼ਰੂਰੀ ਹੈ ਕਿ ਇਹਨਾਂ ਨੇ ਬਹਿਸ਼ਕਾਰ ਦੀ ਗੱਲ ਕੀਤੀ ਹੈ ਹਾਂਜੀ ਵੀ ਬਹਿਸ਼ਕਾਰ ਕੀਤਾ ਜਾਵੇ ਸਮਰਾਲੇ ਦੇ ਉਹਨਾਂ ਨੇ ਨਹੀਂ ਬਹਿਸ਼ਕਾਰ ਤਾਂ ਅਸੀਂ ਰਿਕੁਐਸਟ ਕਰਾਂਗੇ ਇਸ ਟੀ ਨੂੰ ਨਾ ਕਰਨ ਅਸੀਂ ਇਹਨਾਂ ਦਾ ਪੂਰਜੋਰ ਅਪੀਲ ਜਿਹੜੀ ਹੈਗੀ ਹੈ ਉਹ ਸਰਕਾਰ ਦੇ ਧਿਆਨ ਵਿੱਚ ਵੀ ਲਿਆਵਾਂਗੇ ਤੇ ਸਰਕਾਰ ਨੂੰ ਰეკਮੈਂਡ ਵੀ ਕਰਾਂਗੇ ਵੀ ਪੂਰੀ ਜੀ ਕਸਤ ਸਿੰਘ ਨਾਮ ਦਾ ਜੀ ਬੜੂ ਜੀ ਸਵੰਦਰ ਸਿੰਘ ਖਾਲਸਾ ਜੀ ਰੋਮਣੀ ਕਾਲੀਦਨ ਪ੍ਰਸਰ ਵੱਲੋਂ ਤੇ ਜੋ ਇੱਥੇ ਅਸੀਂ ਮੰਗ ਪੱਤਰ ਦੇਣ ਆਇਆ ਆਪਣੇ ਐਸਡੀ ਸਾਹਿਬ ਨੂੰ ਅਸੀਂ ਮੰਗ ਪੱਤਰ ਹੀ ਦੇਣ ਆਇਆ ਕਿ ਜੋ ਕੀ ਭਈਆਂ ਦੇ ਆਧਾਰ ਕਾਰਡ वगैरह ਬਣਦੇ ਨੇ ਇਹਨਾਂ ਦੀ ਪਹਿਲਾਂ ਵੈਰੀਫਾਈ ਕੀਤੀ ਜਾਵੇ ਇਹਦੀ ਸੰਤ ਜੀ ਇੱਥੇ ਆਪਣੇ ਆਏ ਆ ਦੇਣ ਵਾਸਤੇ ਤੇ ਸਾਡੀ ਪ੍ਰਸ਼ਾਸਨ ਨੂੰ ਵੀ ਇਹ ਮੰਗ ਆ ਕਿ ਇਹਨਾਂ ਤੇ ਸਖਤੋ ਸਖਤ ਕਾਰਵਾਈ ਕੀਤੀ ਜਾਵੇ ਭਗਵੰਤ ਸਤ ਜੀ ਚਾਹੀਦਾ ਆ ਵੀ ਜਦੋਂ ਵੇ ਆਉਂਦੇ ਨੇ ਇਹਨਾਂ ਦੇ ਆਧਾਰ ਕਾ ਪਹਿਲਾਂ ਵੈਰੀਫਾਈ ਕਰਨੇ ਚਾਹੀਦੇ ਆ ਇਹ ਬਿਨਾਂ ਵੈਰੀਫਾਈ ਤੋਂ ਬਗਾਇਰ ਇਹਨਾਂ ਨੂੰ ਇੱਥੇ ਰੱਖਦੇ ਨੇ ਜਿਹੜੇ ਸਾਡੇ ਪੰਜਾਬੀ ਨੇ ਉਹ ਇਹਨਾਂ ਦਾ ਸਾਥ ਦਿੰਦੇ ਨੇ ਜੇ ਜਿਹਨਾਂ ਦੇ ਖਿਲਾਫ ਜਾਣਿਆ ਤਾਂ ਸਾਡੇ ਖਿਲਾਫ ਖੜ ਜਾਂਦੇ ਨੇ ਪੰਜਾਬੀ ਸਾਡੇ ਸਾਡੇ ਪੰਜਾਬੀ ਕਿਹੜਾ ਕੱਟ ਨੇ ਸਿੱਧੀ ਗੱਲ ਆ ਪੰਜਾਬੀ ਨੂੰ ਵੀ ਚਾਹੀਦਾ ਆ ਕਿ ਜਦੋਂ ਤੁਸੀਂ ਇਹਨਾਂ ਨੂੰ ਆਪਣੇ ਘਰੇ ਰੱਖਦੇ ਹੋ ਇਹਨਾਂ ਦੇ ਪਹਿਲਾਂ ਇਹਦਾ ਆਕਰ ਬੈਰ ਵਗੈਰਾ ਵੈਰੀਫਾਈ ਕੀਤਾ ਜਾਣ ਜਿਹੜੇ ਪੰਜਾਬੀ ਰੱਖਦੇ ਨੇ ਉਹ ਵੀ ਜ਼ਿੰਮੇਵਾਰ ਹੋਣਗੇ ਨਾਲ ਜੋ ਰੱਖਣਗੇ ਤਾਂ ਫਿਰ ਜੇ ਕੱਲੂ ਕੀ ਕੱਲੂ ਕੱਲੂ ਗਲਤ ਕਰਦੇ ਪੱਡਣਗੇ ਪਈਏ ਫਿਰ ਇਹ ਜ਼ਿੰਮੇਵਾਰ ਹੋਣਗੇ ਨਾਲ ਪੰਜਾਬੀ ਨਾਲ ਨਾਲ ਪੱਟਾ ਬਣਾਉ ਜੀ ਦੇਣਾ ਦੇ ਸਾਡੀ ਇਹ ਮੰਗ ਆ ਠੀਕ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ ਵਿਦਿਆਰਥੀ ਦਮਦਮੀ ਟਕਸਾਲ ਅੱਜ ਜੋ ਮੰਗ ਪੱਤਰ ਦੇਣਾ ਹੈ ਉਹ ਕੀ ਆਵਾਉਂਗਾ ਅਸੀਂ ਮੰਗ ਪੱਤਰ ਦੇਣ ਆਏ ਆ ਜੋ ਬੱਚੇ ਨਾਲ ਦੁਸ਼ਕਰਮ ਹੋਇਆ ਹੈ ਮਾੜਾ ਕਰਮ ਹੋਇਆ ਹੈ ਅਸੀਂ ਇਹਦੇ ਸਬੰਧ ਵਿੱਚ ਆਏ ਆ ਕਿ ਕੱਲੂ ਸਾਡੇ ਬੱਚਿਆਂ ਨਾਲ ਇੱਕ ਗਰਮ ਨਾ ਹੋ ਸਕੇ ਇਸ ਕਰਕੇ ਇਹਨਾਂ ਦਾ ਆਧਾਰ ਕੱਟ ਨਾ ਬਣੇ ਇਹਨਾਂ ਦੀ ਵੋਟ ਨਾ ਬਣੇ ਇਹਨਾਂ ਦੇ ਜਿਹੜੇ ਪ੍ਰਵਾਸੀ ਨੇ ਉਹ ਨਾ ਹੋਵੇ ਇਹਨਾਂ ਦੀ ਵੈਰੀਫਿਕੇਸ਼ਨ ਹੋਵੇ ਜਿਹੜਾ ਬੰਦਾ ਇਹਨਾਂ ਨੂੰ ਰੱਖਦਾ ਉਹ ਆਪਣੀ ਜ਼ਿੰਮੇਵਾਰੀ ਤੇ ਰੱਖੇ ਕੱਲੋ ਕੋਈ ਕੰਮ ਕਰਕੇ ਭੱਜਦਾ ਹੈ ਕੋਈ ਕ੍ਰਾਈਮ ਕਰਕੇ ਭੱਜਦਾ ਹੈ ਤੇ ਉਸ ਬੰਦੇ ਤੇ ਪਰਚਾ ਦਰਜ ਹੋਵੇ ਇਹ ਸਾਡੇ ਮੁੰਡਿਆਂ ਦੇ ਵਿੱਚ ਮੰਗਾ ਨੇ ਤੇ ਦੂਸਰੀ ਬੇਨਤੀ ਇਹ ਆ ਵੀ ਜੇ ਸਮਾਜ ਨੂੰ ਅਸੀਂ ਬੇਨਤੀ ਕਰਦੇ ਹਾਂ ਜਿੱਥੇ ਤੁਹਾਨੂੰ ਦਿਖਦੇ ਨੇ ਇਹਨਾਂ ਦਾ ਸਮਾਜਿਕ ਬਾਈਕਾਟ ਕੀਤਾ ਜਾਵੇ ਇਹਨਾਂ ਤੋਂ ਚੀਜ਼ਾਂ ਨਹੀਂ ਲੈਣੀਆਂ ਜਾਣ ਤੇ ਇਹ ਆਟੋਮੈਟਿਕਲੀ ਚਲੇ ਜਾਣਗੇ ਅਸੀਂ ਪੰਜਾਬੀਆਂ ਨੂੰ ਤਵੱਜੋ ਦਿਈਏ ਕਿਉਂਕਿ ਪੰਜਾਬੀ ਸਾਡੇ ਪੰਜਾਬ ਦੇ ਵਸਦੇ ਨੇ ਜੇ ਕੋਈ ਉਹ ਵੀ ਦੋਸ਼ ਕਰਮ ਕਰਦਾ ਹੈ ਉਹਦੇ ਲਈ ਜੋ ਕਾਨੂੰਨ ਸਜ਼ਾ ਹੁੰਦੀ ਆ ਸੀ ਆਪ ਗ੍ਰਿਫਤਾਰ ਕਰਾਵਾਂਗੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਅੱਜ ਮੰਗ ਪੱਤਰ ਦੇਣਾ ਉਹ ਕੀ ਕਹਿਣਾ ਚਾਹੁੰਦੇ ਆ ਅਸੀਂ ਇਹ ਸਮੂਹ ਸ਼ਹਿਰ ਦੇ ਜਿਹੜੇ ਮਹਤਵਰ ਬੰਦੇ ਇਕੱਠੇ ਹੋ ਗਏ ਜੀ ਜਿਹੜਾ ਹਸ਼ਿਆਰਪੁਰ ਦੇ ਵਿੱਚ ਹੋਇਆ ਜੀ ਇਹਦੇ ਖਿਲਾਫ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਜੀ ਉਹਦੀ ਸਾਡੀਆਂ ਇਹ ਹੀ ਮੰਗਾਂ ਨੇ ਜੀ ਸ਼ਹਿਰ ਦੇ ਜਿੰਨਾ ਵੀ ਪ੍ਰਵਾਸੀ ਬੰਦਾ ਆਉਂਦਾ ਜੀ ਉਹਨਾਂ ਦੇ ਸਾਰਿਆਂ ਦੀ ਵੈਰੀਫਿਕੇਸ਼ਨ ਹੋਵੇ ਜੀ ਕਿ ਕਿਹੜਾ ਬੰਦਾ ਕਿਹੜੀ ਸਟੇਟ ਤੋਂ ਆਇਆ ਕਿੱਥੇ ਰਹਿ ਰਿਹਾ ਹੈ ਜੀ ਉਹ ਤੋਂ ਬਾਅਦ ਜਿਹੜਾ ਜਿਹਦੇ ਕੋਲੋਂ ਕਿਰਾਏ ਤੇ ਰਹਿ ਰਹੇ ਨੇ ਜਾਂ ਕਿੱਥੇ ਉਹ ਰਹਿ ਰਹੇ ਨੇ ਉਹ ਜਿਹੜਾ ਉਹਦਾ ਓਨਰ ਆ ਉਹ ਓਨਰ ਖੁਦ ਆਪਣੇ ਵੱਲੋਂ ਵੀ ਵੈਰੀਫਿਕੇਸ਼ਨ ਕਰਾਉਂਦਾ ਵੀ ਹਾਂ ਇਹ ਬੰਦਾ ਮੇਰੇ ਕੋਲ ਰਹੇ ਰਿਹਾ ਜੀ ਖੁਦਾਨਾ ਖਾਸ ਤੇ ਕੱਲੋ ਕੋਈ ਗੱਲਬਾਤ ਹੁੰਦੀ ਆ ਤਾਂ ਅਸੀਂ ਤੇ ਰਿਸਪਾਂਸਿਬਲਾਂ ਹਾਂ ਸਾਡੀ ਇਹੀ ਡਿਮਾਂਡ ਆ ਇਹੀ ਡਿਮਾਂਡ ਅਸੀਂ ਲੈ ਕੇ ਇਸ ਗ੍ਰੀਨ ਸਾਹਦੇ ਪਹੁੰਚੇ ਹਾਂ ਠੀਕ